ਜੇ ਬੂਟਿਆਂ ਦੀ ਗੁਡਾਈ ਨਾ ਨਾ ਕਰੇ ਤਾਂ ਬੂਟੇ ਉਹੀ ਮਰ ਜਾਂਦੇ ਨੇ। ਆ ਵਧੀਆ ਕੀਤਾ ਘਰ ਦੀ ਬਗੀਚੀ 'ਚ ਬੂਟੇ ਲਾ ਲਏ। ਕੀ ਕੀ ਲਾ ਲਿਆ ਉਦਾਂ ਵੈਸੇ?
ਆ ਧਨੀਆ ਲਾਇਆ, ਉਧਰ ਗੰਢੇ ਲੱਗੇ ਹੋਏ ਨੇ, ਬੈਂਗਣ ਵੀ ਲਾਏ ਹੋਏ ਨੇ ਤੇ ਆਹ ਇੱਧਰ ਮੈਨੂੰ ਲੱਗਦਾ ਨਿੰਬੂ ਤੇ ਇਹਨਾਂ ਨੇ ਤੁਲਸੀ ਵੀ ਲਿਆ ਕੇ ਲਾਤੀ। ਉਹ ਕਹਿੰਦੇ ਨੇ ਵੀ ਘਰ 'ਚ ਹਰਿਆਲੀ ਹੋਣੀ ਬੜੀ ਵਧੀਆ ਹੁੰਦੀ ਆ।
ਇਹ ਤਾਂ ਹੈ। ਆਹ ਕੀ ਬੀਜਿਆ ਹੋਇਆ ਭਾਬੀ?
ਇਹ ਮਿਰਚਾਂ ਨੇ, ਡਿੰਪਲ ਆਈ ਸੀ ਇੱਕ ਦਿਨ, ਉਹ ਲਾ ਗਈ ਇਹਦੇ 'ਚ।
ਅੱਛਾ, ਲੈ ਸੱਚ ਆਹ ਡਿੰਪਲ ਤਾਂ ਦਿਸੀ ਵੀ ਨਹੀਂ, ਕਈ ਦਿਨ ਹੋ ਗਏ, ਆਈ ਨਹੀਂ ਇਹ।
ਲੈ, ਉਹ ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ।
ਨਾ ਤੁਸੀਂ ਬੂਟਿਆਂ ਦੀ ਰਖਵਾਲੀ ਕਰਨ ਲੱਗੀਆਂ ਹੋਈਆਂ ਜਾਂ ਕਿਸੇ ਦੀਆਂ ਚੁਗਲੀਆਂ ਕਰੀ ਜਾਂਦੀਆਂ ਏ?
ਤੂੰ ਆ ਬੂਟਿਆਂ ਦੀ ਗੱਲ ਛੱਡ, ਤੂੰ ਆਪਦਾ ਦੱਸ, ਆ 4-5 ਦਿਨ ਹੋ ਗਏ ਰੜਕੀ ਹੋਈ ਨਹੀਂ ਘਰ ਤੂੰ।
ਮੈਂ ਤਾਂ ਆਪਦੇ ਗਈ ਹੋਈ ਸੀ ਪੇਕੇ, ਮੋਗੇ ਜਾ ਕੇ ਆਈ ਆ ਮੈਂ ਤਾਂ, ਮੈਂ ਕਿੱਥੇ ਜਾਣਾ ਹੋਰ?
ਆ ਪੇਕੇ ਸ਼ਬਦ ਰੱਬ ਨੇ ਕਿੱਡਾ ਸੋਹਣਾ ਬਣਾਇਆ। ਪੇਕਿਆਂ ਦਾ ਨਾਂ ਸੁਣਦੇ ਹੀ ਲੇਡੀਜ਼ ਦਾ ਮਨ ਖੁਸ਼ ਹੋ ਜਾਂਦਾ ਆ।
ਊਂ ਤਾਂ ਜਨਾਨੀ ਦੀ ਜੂਨ ਬਾਹਲੀ ਮਾੜੀ ਆ, ਸਹੁਰੇ ਘਰ ਸਾਰਾ ਦਿਨ ਹੀ ਆਪਣੇ ਕੰਮ ਕਾਰਾਂ 'ਚ ਹੀ ਲੱਗੀ ਰਹਿੰਦੀ ਆ। ਪੇਕੇ ਜਾ ਕੇ ਹੀ ਅਸਲੀ ਸਕੂਨ ਆਉਂਦਾ, ਉੱਥੇ ਜਾ ਕੇ ਤਾਂ ਨੀਂਦ ਵੀ ਇੰਨੀ ਗੂੜ੍ਹੀ ਆਉਂਦੀ ਆ ਜਿਵੇਂ ਪਤਾ ਨਹੀਂ ਕਿੰਨੇ ਦਿਨਾਂ ਦੇ ਨੀਂਦਰੇ ਹੁੰਦੇ ਆ।
ਪੇਕੇ ਜਾ ਕੇ ਤੈਨੂੰ ਹੀ ਨੀਂਦ ਆਉਂਦੀ ਹੋਣੀ ਆ, ਸਾਨੂੰ ਤਾਂ ਨਹੀਂ ਆਉਂਦੀ। ਉੱਥੇ ਤਾਂ ਇੰਨੀਆਂ ਗੱਲਾਂ ਬਾਤਾਂ ਮੰਮੀ ਡੈਡੀ ਦੇ ਨਾਲ, ਭਰਾ ਭਰਜਾਈ ਦੇ ਨਾਲ, ਆਹ ਦਿਲ ਦੀ ਭੜਾਸ ਜੋ ਕੱਢਣੀ ਹੁੰਦੀ ਆ ਉਹਨਾਂ ਨਾਲ। ਉੱਥੇ ਜਾ ਕੇ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਤੇ ਕਦੋਂ ਰਾਤ ਹੋ ਜਾਂਦੀ ਆ।
ਸਹੀ ਕਿਹਾ ਤੂੰ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜਾ ਬੰਦਾ ਸਿਰਫ ਆਪਣੇ ਪੇਕੇ ਘਰ ਜਾ ਕੇ ਹੀ ਕਰ ਸਕਦਾ। ਜੇ ਸਹੁਰਿਆਂ ਨਾਲ ਕੋਈ ਗੱਲਾਂ ਕਰੋ ਤਾਂ ਸਹੁਰਿਆਂ ਨੇ ਤਾਂ ਗੱਲਾਂ ਦਾ ਗਲਾਕਾ ਹੀ ਬਣਾਉਣਾ ਹੁੰਦਾ ਆ। ਇੱਕ ਨਿੱਕੀ ਜਿਹੀ ਗੱਲ ਹੁੰਦੀ ਆ, ਉਹਨੂੰ ਵਧਾ ਕੇ ਬਸ ਕਿੰਨੀ ਸਾਰੀ ਵੱਡੀ ਕਰ ਦੇਣਾ ਹੁੰਦਾ ਬੰਦਾ। ਪਰ ਜਦੋਂ ਪੇਕੇ ਜਾਂਦਾ ਨਾ, ਮੈਂ ਕਹਿੰਨੀ ਆ ਉੱਥੇ ਜਾ ਕੇ ਜਿਹੜਾ ਆਰਾਮ ਮਿਲਦਾ ਆ ਨਾ, ਜਿਹੜਾ ਸਕੂਨ ਆਉਂਦਾ ਆ, ਉਹ ਕਿਤੇ ਨਹੀਂ ਆਉਂਦਾ।
ਆ ਪਾਲੀ ਦੇਤ ਵਾਲੇ ਨੇ ਵੀ ਸਹੀ ਹੀ ਗਾਣਾ ਕੱਢਿਆ ਏ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ।
ਸਹੀ ਕਿਹਾ, ਪੇਕਿਆਂ ਨਾਲ ਹੀ ਸਰਦਾਰੀ ਹੁੰਦੀ ਆ। ਪੇਕਿਆਂ ਨੂੰ ਤਾਂ ਬਿਨਾਂ ਕਹੇ ਹੀ ਸਾਰੀ ਗੱਲ ਸਮਝ ਲੈਂਦੇ ਨੇ ਉਹ। ਆ ਮਾਂ ਨੂੰ ਦੇਖ, ਚਾਹੇ ਕੁਝ ਦੱਸੋ ਚਾਹੇ ਕੁਝ ਨਾ ਦੱਸੋ, ਗੱਲ ਜੇ ਆਪਣੇ ਢਿੱਡ 'ਚ ਹੁੰਦੀ ਆ ਤਾਂ ਮਾਂ ਦੇ ਨੂੰਹਾਂ 'ਚ ਹੁੰਦੀ ਆ।
ਗੱਲ ਤਾਂ 16 ਆਨੇ ਸੱਚ ਕਹੀ ਆ, ਧੀਆਂ ਦੇ ਦੁੱਖ ਤਕਲੀਫ ਤਾਂ ਸਿਰਫ ਮਾਂ ਪਿਓ ਹੀ ਸਮਝ ਸਕਦੇ ਆ, ਹੋਰ ਤਾਂ ਕੋਈ ਸਮਝਣਾ ਤਾਂ ਬਹੁਤ ਦੂਰ ਦੀ ਗੱਲ ਆ, ਸੁਣ ਵੀ ਨਹੀਂ ਸਕਦਾ।
ਉਹ ਜੇ ਆਏ ਗੱਲਾਂ ਦੇ ਵਿੱਚ ਖੁਬਣਾ ਹੀ ਹੁੰਦਾ, ਉਹ ਘੱਟੋ ਘੱਟ ਆਹ ਕੁੰਡਾ ਤਾਂ ਲਾ ਲਿਆ ਕਰੋ। ਆ ਨਾਲੇ ਨਾ ਅੱਜ ਜੋ ਮਰਜ਼ੀ ਕਹੋ, ਚੁੱਪ ਚਪੀਤੇ ਖੜ ਕੇ ਕੌਲੇ ਨਾਲ ਲੱਗ ਕੇ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ। ਆ ਕਿਵੇਂ ਪੇਕਿਆਂ ਦੀਆਂ ਗੱਲਾਂ ਕਰ ਕਰ ਕੇ ਅਸਮਾਨ ਨੂੰ ਟਾਕੀ ਲਾਈ ਪਈ ਆ ਵੀ ਆ ਪੇਕੇ ਇਦਾਂ ਹੁੰਦੇ ਆ, ਭਰਾ ਭਰਜਾਈਆਂ ਇਦਾਂ ਹੁੰਦੇ ਆ, ਮਾਂ ਕੋਲੇ ਆ ਕੱਢ ਸਕਦੇ ਆ। ਸਾਰੀਆਂ ਲੇਡੀਜ਼ ਕੋਲੇ ਇੱਕ ਤਾਂ ਹੈ ਨਾ ਸਕੂਨ ਵਾਲੀ ਜਗ੍ਹਾ ਤਾਂ ਹੈ ਨਾ ਪੇਕੇ।
ਤੇ ਪਰ ਕਦੇ ਤੁਸੀਂ ਇਹ ਸੋਚਿਆ ਵੀ ਬੰਦਿਆਂ ਕੋਲੇ ਸਕੂਨ ਵਾਲੀ ਕਿਹੜੀ ਜਗ੍ਹਾ? ਉਹਦੇ ਤਾਂ ਕਹਿੰਦੇ ਪੇਕੇ ਹੈ ਹੀ ਨਹੀਂ, ਕਿੱਥੇ ਗੱਲ ਕਰੇ। ਜੇ ਮਾਂ ਨਾਲ ਮਾੜੀ ਜਿਹੀ ਗੱਲ ਨੇੜੇ ਹੋ ਕੇ ਕਰਦਾ ਤਾਂ ਜਦੀ ਘਰ ਵਾਲੀ ਆ ਕੇ ਕਹਿੰਦੇ, ਲੈ ਹੈ ਮਾਂ ਦੀ ਕੁੱਛੜ ਚੜਿਆ ਹੋਇਆ। ਜੇ ਕਿਤੇ ਘਰ ਵਾਲੀ ਕੋਲੇ ਗੱਲਬਾਤ ਕਰਦਾ ਤਾਂ ਮਾਂ ਲਾਂਭਾ ਦੇ ਦੇ, ਲੈ ਇਹ ਤਾਂ ਜੋਰੂ ਦਾ ਗੁਲਾਮ ਹੀ ਬਣ ਗਿਆ, ਕੱਲ ਦੀ ਆਈ ਨਾਲ ਉਹ ਤੇ ਮੈਨੂੰ ਪੁੱਛਣੋਂ ਹੀ ਭੁੱਲ ਗਿਆ। ਤੇ ਬੰਦਾ ਜਦੋਂ ਕਿਤੇ ਪਰੇਸ਼ਾਨ ਹੋਵੇ, ਉਹ ਕਿਹਦੇ ਨਾਲ ਢਿੱਡ ਫੋਲੇ? ਕਿਉਂਕਿ ਉਹਦੇ ਪੇਕੇ ਨਹੀਂ ਹੁੰਦੇ, ਉਹਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਆ ਨਿੱਕਾ ਹੁੰਦਾ ਘਰ ਦੇ ਵੀ ਕੰਮ ਕਹਿੰਦੇ ਆਹ ਕਰ ਲਾ, ਆਹ ਕਰ ਲਾ, ਉਹ ਲੈ ਆ, ਇਦਾਂ ਕਰ ਲਾ, ਉਹ ਕਰ ਲਾ, ਉਹ ਕੰਮ ਲੱਗਿਆ ਰਹਿੰਦਾ। ਵੱਡਾ ਹੋ ਕੇ ਪੜ੍ਹਾਈ ਦੇ ਵਿੱਚ ਤੇ ਨਾਲ ਨਾਲ ਕੰਮ 'ਚ ਰੁੱਝ ਜਾਂਦਾ, ਵਿਆਹ ਹੋ ਜਾਂਦਾ ਤਾਂ ਸਿਰ ਤੇ ਜ਼ਿੰਮੇਵਾਰੀ ਪੈ ਜਾਂਦੀ ਆ। ਆਪਦੀਆਂ ਖੁਸ਼ੀਆਂ ਛੱਡ ਕੇ ਉਹ ਤਾਂ ਜ਼ਿੰਮੇਵਾਰੀਆਂ ਨਿਭਾਉਂਦਾ ਨਿਭਾਉਂਦਾ ਪਤਾ ਨਹੀਂ ਕਦੋਂ ਬਸ ਤੁਰ ਜਾਂਦਾ, ਪਰ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਸਕੂਨ ਨਹੀਂ ਆਉਂਦਾ। ਆ ਲੇਡੀਜ਼ ਤੁਸੀਂ ਜਿਹੜੀਆਂ ਕਲਪਦੀਆਂ ਰਹਿੰਦੀਆਂ ਨਾ ਵੀ ਜੂਨ ਕਾਹਦੀ ਆ ਵਿਚਾਰੀਆਂ ਲੇਡੀਜ਼ ਦੀ, ਮੈਂ ਕਹਿੰਦਾ ਬਹੁਤ ਵਧੀਆ ਜੂਨ ਹੈ ਲੇਡੀਜ਼ ਦੀ। ਆਪਣੀ ਭੜਾਸ ਕੱਢਣ ਲਈ, ਦਿਲ ਦੇ ਸਕੂਨ ਦੇ ਲਈ ਤੁਸੀਂ ਪੇਕੇ ਤਾਂ ਚਲੇ ਜਾਂਦੇ ਹੋ, ਤਾਂ ਬੰਦਾ ਕਿੱਥੇ ਜਾਵੇ?
ਗੱਲਾਂ ਤੁਹਾਡੀਆਂ ਭਾਵੇਂ ਸਾਰੀਆਂ ਸਹੀ ਨੇ। ਤੁਸੀਂ ਇਹ ਤਾਂ ਕਹਿ ਵੀ ਜਨਾਨੀਆਂ ਕੋਲੇ ਸਕੂਨ ਵਾਲੀ ਜਗ੍ਹਾ ਹੁੰਦੀ ਆ ਉਹਦੇ ਪੇਕੇ, ਪਰ ਤੁਸੀਂ ਉਹਨਾਂ ਬਾਰੇ ਵੀ ਸੋਚੋ ਜਿਨ੍ਹਾਂ ਕੋਲੇ ਪੇਕੇ ਹੁੰਦੇ ਹੀ ਨਹੀਂ, ਉਹ ਆਪਦੇ ਦੁੱਖ ਸੁੱਖ ਕਿੱਥੇ ਫੋਲਣ? ਕਿਉਂਕਿ ਬੰਦਿਆਂ ਨੂੰ ਤਾਂ ਇੱਕ ਸਹਾਰਾ ਮਿਲ ਜਾਂਦਾ ਆ, ਠੇਕੇ।
ਫਿੱਟੇ ਮੂੰਹ ਠੇਕੇ। ਆ ਤੂੰ ਵੀ ਨਾ ਗੱਲ ਥੱਲੇ ਨਾ ਡਿੱਗਣ ਦੇਈਂ।
ਗੱਲ ਤਾਂ ਸਹੀ ਹੈ ਨਾ ਵੈਸੇ, ਘਰ ਵਾਲੀ ਪੇਕੇ ਤੇ ਬੰਦਾ ਠੇਕੇ।